ਰਾਤ ਦਾ ਅੰਧੇਰਾ ਈਰਾਨ ਦੇ ਕਦੀਮ ਸ਼ਹਿਰ 'ਤੇ ਛਾ ਚੁੱਕਾ ਸੀ। ਬਾਜ਼ਾਰ ਬੰਦ ਹੋ ਚੁੱਕੇ ਸਨ, ਗਲੀਆਂ ਸੁੰਨੀਆਂ ਹੋ ਗਈਆਂ ਸਨ ਅਤੇ ਸੜਕਾਂ 'ਤੇ ਸਿਰਫ਼ ਕੁਝ ਚਿਰਾਗਾਂ ਦੀ ਰੋਸ਼ਨੀ ਬਾਕੀ ਸੀ। ਉਹਨਾਂ ਗਲੀਆਂ ਵਿੱਚ ਇੱਕ ਮਜ਼ਦੂਰ ਬੈਠਾ ਸੀ, ਜਿਸ ਦਾ ਚਿਹਰਾ ਸਖ਼ਤ ਮਿਹਨਤ ਦੇ ਕਾਰਨ ਝੁਰੜੀਆਂ ਨਾਲ ਭਰਿਆ ਹੋਇਆ ਸੀ, ਪਰ ਇਸ ਦੀਆਂ ਅੱਖਾਂ ਵਿੱਚ ਇੱਕ ਖ਼ਾਸ ਇਤਮੀਨਾਨ ਝਲਕ ਰਿਹਾ ਸੀ। ਇਹ ਸ਼ਖ਼ਸ ਦਿਨ ਭਰ ਇੱਟ ਉਠਾਉਂਦਾ, ਦੀਵਾਰਾਂ ਬਣਾਉਂਦਾ ਅਤੇ ਆਪਣੀ ਮਜ਼ਦੂਰੀ ਨਾਲ ਆਪਣੇ ਬੀਵੀ-ਬੱਚਿਆਂ ਦਾ ਪੇਟ ਪਾਲਦਾ ਸੀ। ਇਸ ਦੇ ਕੋਲ ਦੌਲਤ ਨਹੀਂ ਸੀ, ਪਰ ਇਸ ਦੇ ਦਿਲ ਵਿੱਚ ਸਭ ਤੋਂ ਵੱਡੀ ਦੌਲਤ ਸੀ: ਖ਼ੁਦਾ 'ਤੇ ਯਕੀਨ। ਉਹ ਜਾਣਦਾ ਸੀ ਕਿ ਮਿਹਨਤ ਦਾ ਸਿਲਾ ਦੇਣ ਵਾਲਾ ਸਿਰਫ਼ ਖ਼ੁਦਾ ਹੈ ਅਤੇ ਉਹ ਕਦੇ ਵੀ ਕਿਸੇ ਦਾ ਹੱਕ ਘਟਾਉਂਦਾ ਨਹੀਂ। ਇੱਕ ਦਿਨ ਜਦੋਂ ਸੂਰਜ ਆਸਮਾਨ 'ਤੇ ਆਪਣੀ ਰੋਸ਼ਨੀ ਫੈਲਾ ਰਿਹਾ ਸੀ, ਉਹ ਮਜ਼ਦੂਰ ਆਪਣੀ ਰੋਟੀ ਦਾ ਸਧਾਰਨ ਸੂਟਾ ਲੈ ਕੇ ਕੰਮ 'ਤੇ ਗਿਆ, ਜੋ ਉਸ ਦੀ ਬੀਵੀ ਨੇ ਸਵੇਰੇ ਦਿੱਤਾ ਸੀ, ਤਾਂ ਕਿ ਦੁਪਹਿਰ ਨੂੰ ਕੰਮ ਕਰਨ ਸਮੇਂ ਖਾ ਸਕੇ। ਉਹ ਦੀਵਾਰ ਬਣਾਉਣ ਵਿੱਚ ਮਸਰੂਫ਼ ਸੀ ਕਿ ਅਚਾਨਕ ਇੱਕ ਫ਼ਕੀਰ ਉਸ ਦੇ ਨੇੜੇ ਆਇਆ। ਫ਼ਕੀਰ ਨੇ ਕਮਜ਼ੋਰ ਆਵਾਜ਼ ਵਿੱਚ ਕਿਹਾ, "ਭਾਈ, ਕਈ ਦਿਨਾਂ ਤੋਂ ਭੁੱਖਾ ਹਾਂ, ਜੇ ਤੇਰੇ ਕੋਲ ਕੁਝ ਹੋਵੇ ਤਾਂ ਦੇ ਦੇ।" ਮਜ਼ਦੂਰ ਨੇ ਫ਼ਕੀਰ ਦੀ ਹਾਲਤ ਵੇਖੀ ਅਤੇ ਇੱਕ ਲਮਹੇ ਲਈ ਆਪਣੀ ਰੋਟੀ ਵੱਲ ਵੇਖਿਆ। ਇਹ ਰੋਟੀ ਉਸ ਦੇ ਪੂਰੇ ਦਿਨ ਦਾ ਸਹਾਰਾ ਸੀ। ਪਰ ਫਿਰ ਉਸ ਦੇ ਦਿਲ ਵਿੱਚ ਖ਼ੁਦਾ ਦੀ ਰਜ਼ਾ ਵਿੱਚ ਖ਼ਿਆਲ ਆਇਆ। ਉਸ ਨੇ ਮੁਸਕਰਾਹਟ ਨਾਲ ਉਹ ਰੋਟੀ ਫ਼ਕੀਰ ਨੂੰ ਦੇ ਦਿੱਤੀ ਅਤੇ ਖ਼ੁਦ ਪਾਣੀ ਪੀ ਕੇ ਦੁਬਾਰਾ ਕੰਮ ਵਿੱਚ ਲੱਗ ਗਿਆ। ਇਹ ਵੇਖ ਕੇ ਦੂਜੇ ਮਜ਼ਦੂਰ ਹੱਸਣ ਲੱਗੇ। ਇੱਕ ਮਜ਼ਦੂਰ ਨੇ ਮਜ਼ਾਕ ਵਿੱਚ ਕਿਹਾ, "ਭਾਈ, ਤੂੰ ਆਪਣੀ ਇੱਕ ਵਾਦੀ ਰੋਟੀ ਵੀ ਦੇ ਦਿੱਤੀ, ਹੁਣ ਸਾਰਾ ਦਿਨ ਕਿਵੇਂ ਭੁੱਖਾ ਰਹੇਂਗਾ? ਖ਼ੁਦਾ ਕੋਈ ਖ਼ਜ਼ਾਨਾ ਤਾਂ ਨਹੀਂ ਭੇਜੇਗਾ?" ਮਜ਼ਦੂਰ ਨੇ ਹਲਕੀ ਜਿਹੀ ਮੁਸਕਰਾਹਟ ਨਾਲ ਜਵਾਬ ਦਿੱਤਾ, "ਖ਼ੁਦਾ 'ਤੇ ਭਰੋਸਾ ਰੱਖੋ, ਉਹ ਜ਼ਰੂਰ ਕੋਈ ਰਾਸਤਾ ਨਿਕਾਲੇਗਾ। ਜੋ ਮੈਂ ਦਿੱਤਾ ਹੈ, ਉਹ ਖ਼ੁਦਾ ਦੇ ਖ਼ਜ਼ਾਨੇ ਵਿੱਚ ਮਹਿਫ਼ੂਜ਼ ਹੋ ਚੁੱਕਾ ਹੈ।" ਸਭ ਲੋਕ ਹੈਰਾਨੀ ਨਾਲ ਇਸ ਗੱਲ ਨੂੰ ਸੁਣ ਰਹੇ ਸਨ, ਪਰ ਕਿਸੇ ਨੇ ਇਸ 'ਤੇ ਜ਼ਿਆਦਾ ਧਿਆਨ ਨਹੀਂ ਦਿੱਤਾ। ਮਜ਼ਦੂਰ ਨੇ ਆਪਣੀ ਭੁੱਖ ਨੂੰ ਨਜ਼ਰਅੰਦਾਜ਼ ਕੀਤਾ ਅਤੇ ਆਪਣੇ ਕੰਮ ਵਿੱਚ ਮਸਰੂਫ਼ ਰਿਹਾ। ਪਰ ਇਸ ਨੂੰ ਨਹੀਂ ਪਤਾ ਸੀ ਕਿ ਅੱਜ ਦਾ ਦਿਨ ਉਸ ਲਈ ਕੋਈ ਖ਼ਾਸ ਸਬਕ ਲੈ ਕੇ ਆਏਗਾ। ਮਜ਼ਦੂਰ ਨੇ ਆਪਣੀ ਵਾਦੀ ਰੋਟੀ ਫ਼ਕੀਰ ਨੂੰ ਦੇ ਦਿੱਤੀ ਸੀ, ਪਰ ਇਸ ਦੇ ਚਿਹਰੇ 'ਤੇ ਕੋਈ ਪਰੇਸ਼ਾਨੀ ਜਾਂ ਅਫ਼ਸੋਸ ਨਹੀਂ ਸੀ। ਉਹ ਜਾਣਦਾ ਸੀ ਕਿ ਭੁੱਖ ਉਸ ਲਈ ਇੱਕ ਅਜ਼ਮਾਇਸ਼ ਹੋ ਸਕਦੀ ਹੈ, ਪਰ ਇਸ ਲਈ ਸਭ ਤੋਂ ਵੱਡੀ ਚੀਜ਼ ਖ਼ੁਦਾ ਦੀ ਰਜ਼ਾ ਸੀ। ਉਹ ਆਪਣੇ ਕੰਮ ਵਿੱਚ ਮਸਰੂਫ਼ ਰਿਹਾ ਅਤੇ ਬਾਕੀ ਮਜ਼ਦੂਰਾਂ ਦੀ ਗੱਲ ਨੂੰ ਨਜ਼ਰਅੰਦਾਜ਼ ਕਰਦਾ ਰਿਹਾ। ਸੂਰਜ ਸਿਰ 'ਤੇ ਆ ਚੁੱਕਾ ਸੀ, ਗਰਮੀ ਆਪਣੇ ਉਰੂਜ 'ਤੇ ਸੀ ਅਤੇ ਮਜ਼ਦੂਰ ਦੀ ਤਵਾਨਾਈ ਵੀ ਘਟਣ ਲੱਗੀ ਸੀ। ਉਸ ਦਾ ਪੇਟ ਖਾਲੀ ਸੀ, ਪਰ ਇਸ ਦਾ ਦਿਲ ਮਜ਼ਬੂਤ ਸੀ। ਉਹ ਮੁਸਲਸਲ ਇੱਟ ਉਠਾ ਰਿਹਾ ਸੀ, ਦੀਵਾਰਾਂ ਬਣਾ ਰਿਹਾ ਸੀ ਅਤੇ ਆਪਣੇ ਪਸੀਨੇ ਵਿੱਚ ਗਰਮੀ ਉਡਾ ਰਿਹਾ ਸੀ। ਦੂਜੇ ਮਜ਼ਦੂਰ ਆਪਣੀਆਂ ਰੋਟੀਆਂ ਖਾ ਰਹੇ ਸਨ, ਕੁਝ ਆਪਸ ਵਿੱਚ ਹੱਸੀ-ਮਜ਼ਾਕ ਕਰ ਰਹੇ ਸਨ, ਕੁਝ ਸਾਈਡ 'ਤੇ ਬੈਠੇ ਆਰਾਮ ਕਰ ਰਹੇ ਸਨ। ਇੱਕ ਸਾਥੀ ਮਜ਼ਦੂਰ, ਜੋ ਉਸ ਨੂੰ ਕਾਫ਼ੀ ਅਰਸੇ ਤੋਂ ਜਾਣਦਾ ਸੀ, ਇਸ ਦੇ ਕੋਲ ਆਇਆ ਅਤੇ ਕਿਹਾ, "ਭਾਈ, ਤੁਸੀਂ ਵਾਕਈ ਅਜੀਬ ਆਦਮੀ ਹੋ। ਮੈਨੂੰ ਹੈਰਾਨੀ ਹੈ ਕਿ ਤੁਸੀਂ ਆਪਣੀ ਆਖ਼ਰੀ ਰੋਟੀ ਵੀ ਉਸ ਫ਼ਕੀਰ ਨੂੰ ਦੇ ਦਿੱਤੀ, ਤੇ ਹੁਣ ਤੁਸੀਂ ਭੁੱਖੇ ਬੈਠੇ ਹੋ।" ਮਜ਼ਦੂਰ ਨੇ ਮੁਸਕਰਾਹਟ ਨਾਲ ਕਿਹਾ, "ਭੁੱਖ ਤਾਂ ਲੱਗੀ ਹੈ, ਪਰ ਮੈਨੂੰ ਖ਼ੁਦਾ 'ਤੇ ਯਕੀਨ ਹੈ ਕਿ ਉਹ ਮੇਰਾ ਬੰਦੋਬਸਤ ਜ਼ਰੂਰ ਕਰੇਗਾ। ਮੈਨੂੰ ਸਿਰਫ਼ ਇਸ ਦੇ ਫ਼ੈਸਲੇ ਦਾ ਇੰਤਜ਼ਾਰ ਹੈ।" ਇਹ ਸੁਣ ਕੇ ਮਜ਼ਦੂਰ ਨੇ ਹੈਰਾਨੀ ਨਾਲ ਸਿਰ ਹਿਲਾਇਆ ਅਤੇ ਆਪਣੇ ਹਿੱਸੇ ਦੀ ਰੋਟੀ ਖਾਣੇ ਵਿੱਚ ਮਸਰੂਫ਼ ਹੋ ਗਿਆ। ਪਰ ਮਜ਼ਦੂਰ ਆਪਣੇ ਯਕੀਨ 'ਤੇ ਕਾਇਮ ਰਿਹਾ। ਕੁਝ ਦਿਨ ਬਾਅਦ ਇੱਕ ਰਈਸ ਆਦਮੀ ਘੋੜੇ 'ਤੇ ਸਵਾਰ ਹੁੰਦਾ ਹੋਇਆ ਉੱਥੋਂ ਲੰਘ ਰਿਹਾ ਸੀ। ਉਹ ਇੱਕ ਵੱਡਾ ਤਜਰਬੇਕਾਰ ਵਿਅਕਤੀ ਸੀ, ਜੋ ਇਲਾਕੇ ਵਿੱਚ ਜ਼ਮੀਨ ਦੀ ਫ਼ਿਰੋਜ਼ੀ ਫ਼ਰੋਖ਼ਤ ਕਰਦਾ ਸੀ। ਉਸ ਦੇ ਨਾਲ ਕੁਝ ਨੌਕਰ ਵੀ ਸਨ, ਜੋ ਉਸ ਦੇ ਲਈ ਮੁਖ਼ਤਲਿਫ਼ ਥਾਵਾਂ ਦਾ ਮੁਆਇਨਾ ਕਰ ਰਹੇ ਸਨ। ਰਈਸ ਨੇ ਕੰਮ ਕਰਦੇ ਹੋਏ ਮਜ਼ਦੂਰਾਂ ਨੂੰ ਦੇਖਿਆ ਅਤੇ ਇੱਕ ਲਮਹੇ ਲਈ ਉਸ ਦੀ ਨਜ਼ਰ ਉਸ ਮਜ਼ਦੂਰ 'ਤੇ ਗਈ, ਜਿਸਦੇ ਚਿਹਰੇ 'ਤੇ ਥਕਾਵਟ ਦੇ ਬਾਵਜੂਦ ਸਕੂਨ ਸੀ। ਰਈਸ ਨੇ ਆਪਣੇ ਨੌਕਰਾਂ ਨੂੰ ਬੁਲਾਇਆ ਅਤੇ ਕਿਹਾ, "ਇਹਨਾਂ ਮਜ਼ਦੂਰਾਂ ਤੋਂ ਕਹੋ ਕਿ ਸਾਨੂੰ ਇੱਕ ਖ਼ਾਸ ਕੰਮ ਲਈ ਮਿਹਨਤੀ ਅਤੇ ਇਮਾਨਦਾਰ ਆਦਮੀ ਚਾਹੀਦਾ ਹੈ, ਜੋ ਸਭ ਤੋਂ ਵਧੀਆ ਹੋਵੇ। ਇਸ ਨੂੰ ਸਾਡੇ ਨਾਲ ਭੇਜ ਦਿਓ।" ਨੌਕਰ ਮਜ਼ਦੂਰਾਂ ਦੇ ਕੋਲ ਆਇਆ ਅਤੇ ਐਲਾਨ ਕੀਤਾ, "ਰਈਸ ਸਾਹਬ ਨੂੰ ਇੱਕ ਇਮਾਨਦਾਰ ਮਜ਼ਦੂਰ ਦੀ ਲੋੜ ਹੈ, ਸਭ ਤੋਂ ਜ਼ਿਆਦਾ ਮਿਹਨਤੀ ਅਤੇ ਭਰੋਸੇਮੰਦ ਹੋਵੇ। ਮੁਆਵਜ਼ਾ ਵੀ ਆਮ ਮਜ਼ਦੂਰਾਂ ਤੋਂ ਵੱਧ ਹੋਵੇਗਾ।" ਇਹ ਸੁਣ ਕੇ ਸਾਰੇ ਮਜ਼ਦੂਰ ਇੱਕ ਦੂਜੇ ਦੇ ਵੱਲ ਵੇਖਦੇ, ਹਰ ਕੋਈ ਆਪਣੀ ਤਾਰੀਫ਼ ਕਰਨ ਲੱਗਾ ਸੀ। ਪਰ ਉਹ ਮਜ਼ਦੂਰ ਖ਼ਾਮੋਸ਼ ਰਿਹਾ। ਉਹ ਜਾਣਦਾ ਸੀ ਕਿ ਇਨਸਾਨ ਨੂੰ ਕਦੇ ਆਪਣੀ ਤਾਰੀਫ਼ ਨਹੀਂ ਕਰਨੀ ਚਾਹੀਦੀ, ਬਲਕਿ ਇਸ ਦੇ ਅਮਾਲ ਖ਼ੁਦ ਇਸ ਲਈ ਬੋਲਦੇ ਹਨ। ਰਈਸ ਦਾ ਨੌਕਰ ਆਪੇ ਅੱਗੇ ਵਧਾ ਅਤੇ ਮਜ਼ਦੂਰਾਂ ਦੇ ਕੰਮ ਨੂੰ ਜਾਇਜ਼ਾ ਲੈਣ ਲੱਗਾ। ਇਸ ਦੀ ਨਜ਼ਰ ਉਸ ਮਜ਼ਦੂਰ 'ਤੇ ਪਈ, ਜੋ ਮੁਸਲਸਲ ਕੰਮ ਕਰ ਰਿਹਾ ਸੀ, ਬਗ਼ੈਰ ਕਿਸੇ ਸ਼ਿਕਾਇਤ ਦੇ, ਬਗ਼ੈਰ ਕਿਸੇ ਤਵੱਕੋ ਦੇ। ਉਹ ਪਸੀਨੇ ਵਿੱਚ ਭਰਿਆ ਹੋਇਆ ਸੀ, ਪਰ ਉਸ ਦੇ ਹੱਥ ਰੁਕਣ ਦਾ ਨਾਂ ਨਹੀਂ ਲੈ ਰਹੇ ਸਨ। ਨੌਕਰ ਨੇ ਰਈਸ ਤੋਂ ਜਾ ਕੇ ਕਿਹਾ, "ਜਨਾਬ, ਉਹ ਸ਼ਖ਼ਸ ਜੋ ਨੀਲੀ ਕਮੀਜ਼ ਵਿੱਚ ਹੈ, ਮੈਨੂੰ ਲੱਗਦਾ ਹੈ ਉਹ ਸਭ ਤੋਂ ਵੱਧ ਮਿਹਨਤੀ ਅਤੇ ਇਮਾਨਦਾਰ ਹੈ। ਉਹ ਖ਼ਾਮੋਸ਼ੀ ਨਾਲ ਕੰਮ ਕਰ ਰਿਹਾ ਹੈ ਅਤੇ ਸ਼ਿਕਾਇਤ ਵੀ ਨਹੀਂ ਕਰ ਰਿਹਾ।" ਇਹ ਸੁਣ ਕੇ ਰਈਸ ਨੇ ਉਸ ਨੂੰ ਆਪਣੇ ਕੋਲ ਬੁਲਾਉਣ ਦਾ ਹੁਕਮ ਦਿੱਤਾ। ਮਜ਼ਦੂਰ ਨੂੰ ਬੁਲਾਇਆ ਗਿਆ ਅਤੇ ਜਦੋਂ ਉਹ ਰਈਸ ਦੇ ਸਾਹਮਣੇ ਪਹੁੰਚਿਆ ਤਾਂ ਰਈਸ ਨੇ ਇਸ ਨੂੰ ਗੌਰ ਨਾਲ ਦੇਖਿਆ ਅਤੇ ਕਿਹਾ, "ਤੁਹਾਡੀ ਮਿਹਨਤ ਅਤੇ ਇਮਾਨਦਾਰੀ ਦੀ ਤਾਰੀਫ਼ ਕੀਤੀ ਗਈ ਹੈ। ਜੇ ਤੁਸੀਂ ਚਾਹੋ ਤਾਂ ਮੈਂ ਤੁਹਾਨੂੰ ਆਪਣੇ ਕੰਮ ਵਿੱਚ ਸ਼ਾਮਲ ਕਰ ਸਕਦਾ ਹਾਂ। ਮੁਆਵਜ਼ਾ ਵੀ ਆਮ ਮਜ਼ਦੂਰਾਂ ਤੋਂ ਜ਼ਿਆਦਾ ਮਿਲੇਗਾ। ਕੀ ਇਹ ਤੁਹਾਨੂੰ ਕਬੂਲ ਹੈ?" ਇਹ ਸੁਣ ਕੇ ਮਜ਼ਦੂਰ ਹੈਰਾਨ ਰਹਿ ਗਿਆ। ਉਹ ਜੋ ਕੁਝ ਘੰਟੇ ਪਹਿਲਾਂ ਇੱਕ ਰੋਟੀ ਲਈ ਮਹਿਰੂਮ ਸੀ, ਅੱਜ ਉਸ ਨੂੰ ਇੱਕ ਵੱਡੇ ਕੰਮ ਲਈ ਪੇਸ਼ਕਸ਼ ਹੋ ਰਹੀ ਸੀ। ਉਸ ਨੇ ਨਜ਼ਰਾਂ ਆਸਮਾਨ ਵੱਲ ਉਤਾਰੀਆਂ ਅਤੇ ਦਿਲ ਵਿੱਚ ਕਿਹਾ, "ਏ ਖ਼ੁਦਾ, ਤੇਰਾ ਸ਼ੁਕਰ ਹੈ। ਤੂੰ ਮੇਰੀ ਮਿਹਨਤ ਦਾ ਫਲ ਦੇ ਰਿਹਾ ਹੈ।" ਮਜ਼ਦੂਰ ਰਾਈਸ ਦੇ ਸਾਹਮਣੇ ਖੜ੍ਹਾ ਸੀ ਅਤੇ ਉਸ ਦੇ ਦਿਲ ਵਿੱਚ ਖੁਸ਼ੀ, ਹੈਰਾਨੀ ਅਤੇ ਸ਼ੁਕਰੀਆ ਦੇ ਜਜ਼ਬਾਤ ਇਕੱਠੇ ਹੋ ਚੁੱਕੇ ਸਨ। ਉਹ ਜੋ ਕੁਝ ਦਿਨਾਂ ਪਹਿਲਾਂ ਰੋਟੀ ਲਈ ਮੁਹਤਾਜ ਸੀ, ਅੱਜ ਉਸ ਦੇ ਸਾਹਮਣੇ ਰਾਈਸ ਤੋਂ ਇੱਜ਼ਤ ਅਤੇ ਚੰਗੇ ਮੁਆਵਜ਼ੇ ਨਾਲ ਕੰਮ ਦੀ ਪੇਸ਼ਕਸ਼ ਹੋ ਰਹੀ ਸੀ। ਰਾਈਸ ਨੇ ਦੁਬਾਰਾ ਮੁਸਕਰਾਹਟ ਨਾਲ ਕਿਹਾ, "ਜੇ ਤੂੰ ਮੇਰਾ ਕੰਮ ਕਬੂਲ ਕਰ ਲਵੇਂ, ਤਾਂ ਅੱਜ ਤੋਂ ਤੇਰੀ ਜ਼ਿੰਦਗੀ ਬਦਲ ਸਕਦੀ ਹੈ।" ਮਜ਼ਦੂਰ ਨੇ ਨਜ਼ਰਾਂ ਥੱਲੇ ਕਰਦਿਆਂ ਹੋਏ ਜਵਾਬ ਦਿੱਤਾ, "ਜਨਾਬ, ਮੈਂ ਸਿਰਫ਼ ਇੱਕ ਆਮ ਮਜ਼ਦੂਰ ਹਾਂ। ਮੈਂ ਮਿਹਨਤ ਕਰਨਾ ਜਾਣਦਾ ਹਾਂ, ਪਰ ਦੌਲਤ ਦੀ ਖ਼ਵਾਹਿਸ਼ ਨਹੀਂ ਰੱਖਦਾ। ਮੇਰਾ ਯਕੀਨ ਖ਼ੁਦਾ 'ਤੇ ਹੈ, ਉਹ ਸਭ ਤੋਂ ਵੱਡਾ ਰਿਜ਼ਕ ਦੇਣ ਵਾਲਾ ਹੈ। ਜੇ ਤੁਹਾਨੂੰ ਵਾਕਈ ਇਮਾਨਦਾਰ ਮਜ਼ਦੂਰ ਦੀ ਲੋੜ ਹੈ, ਤਾਂ ਮੈਂ ਹਾਜ਼ਰ ਹਾਂ। ਪਰ ਮੇਰਾ ਅਸੂਲ ਇਹੀ ਰਹੇਗਾ ਕਿ ਮੈਂ ਆਪਣੀ ਮਿਹਨਤ ਦਾ ਸਿਲਾ ਸਿਰਫ਼ ਆਪਣੀ ਇਮਾਨਦਾਰੀ ਨਾਲ ਹਾਸਲ ਕਰਾਂਗਾ, ਨਾ ਕਿ ਕਿਸੇ ਚਾਪਲੂਸੀ ਜਾਂ ਠੱਗੀ ਨਾਲ।" ਇਹ ਅਲਫ਼ਾਜ਼ ਸੁਣ ਕੇ ਰਾਈਸ ਦਾ ਚਿਹਰਾ ਹੈਰਾਨੀ ਅਤੇ ਖੁਸ਼ੀ ਨਾਲ ਭਰ ਉੱਠਿਆ। ਉਸ ਨੇ ਆਪਣੇ ਨੌਕਰਾਂ ਵੱਲ ਦੇਖਿਆ ਅਤੇ ਕਿਹਾ, "ਇਹ ਦੇਖੋ, ਇਹ ਸ਼ਖ਼ਸ ਵਾਕਈ ਨਾਯਾਬ ਹੈ। ਦੁਨੀਆ ਵਿੱਚ ਲੋਕ ਪੈਸੇ ਪਿੱਛੇ ਭੱਜਦੇ ਹਨ, ਪਰ ਇਹ ਆਪਣੀ ਇਮਾਨਦਾਰੀ ਨੂੰ ਸਭ ਤੋਂ ਵੱਡੀ ਕੀਮਤ ਮੰਨਦਾ ਹੈ। ਇਹਨਾਂ ਹੀ ਲੋਕਾਂ ਨੂੰ ਅਸਲ ਵਿੱਚ ਕਾਮਯਾਬੀ ਮਿਲਦੀ ਹੈ।" ਰਾਈਸ ਨੇ ਮਜ਼ਦੂਰ ਨੂੰ ਆਪਣੇ ਨਾਲ ਆਉਣ ਲਈ ਕਿਹਾ। ਮਜ਼ਦੂਰ ਨੇ ਆਪਣੇ ਸਾਥੀ ਮਜ਼ਦੂਰ ਨੂੰ ਦੇਖਿਆ, ਜੋ ਹੈਰਾਨੀ ਨਾਲ ਰਸ਼ਕ ਨਾਲ ਇਸ ਨੂੰ ਦੇਖ ਰਹੇ ਸਨ। ਕੁਝ ਲੋਕਾਂ ਦੇ ਚਿਹਰੇ 'ਤੇ ਮੁਸਕਰਾਹਟ ਸੀ, ਕੁਝ ਦੇ ਦਿਲ ਵਿੱਚ ਹਸਰਤ ਅਤੇ ਕੁਝ ਦੇ ਚਿਹਰੇ 'ਤੇ ਉਹੋ ਜਿਹੀ ਪੁਰਾਣੀ ਬੇਇਤਬਾਰੀ ਸੀ, ਜਿਵੇਂ ਕਹਿ ਰਹੇ ਹੋਣ, "ਦੇਖਦੇ ਹਾਂ, ਇਹ ਮੌਕਾ ਕਿੱਥੋਂ ਤੱਕ ਚੱਲਦਾ ਹੈ।" ਮਜ਼ਦੂਰ ਨੇ ਸਭ ਨੂੰ ਅਲਵਿਦਾ ਕਿਹਾ ਅਤੇ ਰਾਈਸ ਦੇ ਨਾਲ ਰਵਾਨਾ ਹੋ ਗਿਆ। ਰਸਤੇ ਵਿੱਚ ਰਾਈਸ ਨੇ ਉਸ ਤੋਂ ਪੁੱਛਿਆ, "ਤੁਹਾਨੂੰ ਮੇਰੇ ਬਾਰੇ ਕੁਝ ਪਤਾ ਹੈ?" ਮਜ਼ਦੂਰ ਨੇ ਸਿਰ ਥੱਲੇ ਕਰਦੇ ਹੋਏ ਕਿਹਾ, "ਜਨਾਬ, ਮੈਂ ਸਿਰਫ਼ ਇੱਕ ਆਮ ਆਦਮੀ ਹਾਂ। ਮੈਂ ਸਿਰਫ਼ ਆਪਣੀ ਮਿਹਨਤ 'ਤੇ ਯਕੀਨ ਰੱਖਦਾ ਹਾਂ, ਕਿਸੇ ਦੇ ਬਾਰੇ ਵੱਧ ਨਹੀਂ ਜਾਣਦਾ।" ਰਾਈਸ ਮੁਸਕਰਾਇਆ ਅਤੇ ਕਿਹਾ, "ਮੇਰਾ ਨਾਮ ਹਾਜੀ ਇਸ਼ਾਕ ਹੈ। ਮੈਂ ਇਸ ਸ਼ਹਿਰ ਦਾ ਇੱਕ ਵੱਡਾ ਤਜਰਬੇਕਾਰ ਹਾਂ। ਮੈਂ ਹਮੇਸ਼ਾ ਆਪਣੇ ਕਾਰੋਬਾਰ ਵਿੱਚ ਇਮਾਨਦਾਰ ਅਤੇ ਮਿਹਨਤੀ ਲੋਕਾਂ ਦੀ ਤਲਾਸ਼ ਕਰਦਾ ਹਾਂ। ਅੱਜ ਤੇਰੀ ਸੱਚਾਈ ਅਤੇ ਸਬਰ ਨੂੰ ਦੇਖ ਕੇ ਮੈਨੂੰ ਲੱਗਾ ਕਿ ਤੈਨੂੰ ਇੱਕ ਵੱਡਾ ਮੌਕਾ ਦਿੱਤਾ ਜਾਣਾ ਚਾਹੀਦਾ ਹੈ। ਮੈਂ ਚਾਹੁੰਦਾ ਹਾਂ ਕਿ ਤੂੰ ਮੇਰੇ ਤਜਰਬੇਕਾਰ ਕਾਫ਼ਲੇ ਵਿੱਚ ਸ਼ਾਮਲ ਹੋ ਜਾਵੇਂ, ਜਿੱਥੇ ਤੈਨੂੰ ਸਿਰਫ਼ ਚੰਗਾ ਮੁਆਵਜ਼ਾ ਮਿਲੇਗਾ, ਬਲਕਿ ਤੈਨੂੰ ਸਿੱਖਣ ਦਾ ਮੌਕਾ ਵੀ ਮਿਲੇਗਾ।" ਇਹ ਸੁਣ ਕੇ ਮਜ਼ਦੂਰ ਇੱਕ ਲਮਹੇ ਲਈ ਯਕੀਨ ਨਾ ਆਇਆ। ਉਹ ਜੋ ਕੱਲ੍ਹ ਤੱਕ ਇੱਟਾਂ ਉਠਾਉਂਦਾ ਸੀ, ਅੱਜ ਇੱਕ ਵੱਡੇ ਤਜਰਬੇਕਾਰ ਕਾਫ਼ਲੇ ਦਾ ਹਿੱਸਾ ਹੋਣ ਵਾਲਾ ਸੀ। ਇਹ ਸਿਰਫ਼ ਖ਼ੁਦਾ 'ਤੇ ਈਮਾਨ ਅਤੇ ਉਸ ਦੇ ਸਬਰ ਦਾ ਸਿਲਾ ਸੀ। ਉਸ ਨੇ ਦਿਲ ਵਿੱਚ ਸ਼ੁਕਰ ਅਦਾ ਕੀਤਾ ਅਤੇ ਆਜਿਜ਼ੀ ਨਾਲ ਕਿਹਾ, "ਜਨਾਬ, ਜੇ ਤੁਸੀਂ ਮੇਰੇ ਉੱਤੇ ਭਰੋਸਾ ਕਰਦੇ ਹੋ, ਤਾਂ ਪੂਰੀ ਇਮਾਨਦਾਰੀ ਨਾਲ ਆਪਣੀ ਜ਼ਿੰਮੇਵਾਰੀ ਨਿਭਾਵਾਂਗਾ।" ਰਾਈਸ ਨੇ ਖੁਸ਼ ਹੋ ਕੇ ਉਸ ਦੇ ਕੰਧੇ 'ਤੇ ਹੱਥ ਰੱਖਿਆ ਅਤੇ ਕਿਹਾ, "ਇਹ ਗੱਲ ਮੈਨੂੰ ਤੇਰੇ ਵਿੱਚ ਸਭ ਤੋਂ ਵਧੀਆ ਲੱਗੀ। ਤੂੰ ਮੇਰੇ ਨਾਲ ਚੱਲ, ਤੂੰ ਦੇਖੀਂ ਤੂੰ ਆਪਣੀ ਮਿਹਨਤ ਨਾਲ ਅਤੇ ਈਮਾਨ ਨਾਲ ਕਿੱਥੋਂ ਤੱਕ ਜਾਵੇਂਗਾ, ਤੂੰ ਖ਼ੁਦ ਦੇਖੇਂਗਾ।" ਮਜ਼ਦੂਰ ਨੇ ਰਾਈਸ ਹਾਜੀ ਇਸ਼ਾਕ ਤੋਂ ਪੇਸ਼ਕਸ਼ ਕਬੂਲ ਕਰ ਲਈ ਅਤੇ ਉਸ ਦੇ ਕਾਫ਼ਲੇ ਨਾਲ ਚੱਲ ਪਿਆ। ਰਸਤੇ ਵਿੱਚ ਉਹ ਹੈਰਾਨੀ ਨਾਲ ਰਾਈਸ ਦਾ ਸਾਮਾਨ ਅਤੇ ਉਸ ਦੇ ਤਿਜਾਰਤ ਕਾਫ਼ਲੇ ਨੂੰ ਦੇਖ ਰਿਹਾ ਸੀ। ਊਂਠਾਂ 'ਤੇ ਭਾਰੀ-ਭਰਕਮ ਸਾਮਾਨ ਲੱਦਿਆ ਹੋਇਆ ਸੀ। ਕੁਝ ਲੋਕ ਕਾਫ਼ਲੇ ਨਾਲ ਪੈਦਲ ਚੱਲ ਰਹੇ ਸਨ, ਕੁਝ ਘੋੜਿਆਂ 'ਤੇ ਸਵਾਰ ਸਨ ਅਤੇ ਹਰ ਸ਼ਖ਼ਸ ਆਪਣੇ-ਆਪਣੇ ਕੰਮ ਵਿੱਚ ਮਸਰੂਫ਼ ਸੀ। ਮਜ਼ਦੂਰ ਨੇ ਦਿਲ ਵਿੱਚ ਸੋਚਿਆ, "ਇਹ ਸਭ ਕੁਝ ਮੇਰੇ ਲਈ ਨਵਾਂ ਹੈ। ਮੈਂ ਤਾਂ ਹਮੇਸ਼ਾ ਇੱਟਾਂ ਉਠਾਉਂਦਾ ਸੀ, ਪਰ ਅੱਜ ਮੈਨੂੰ ਇੱਕ ਅਜਿਹੇ ਸਫ਼ਰ 'ਤੇ ਭੇਜਿਆ ਜਾ ਰਿਹਾ ਹੈ ਜਿਸ ਦੇ ਬਾਰੇ ਮੈਂ ਕਦੇ ਨਹੀਂ ਸੋਚਿਆ ਸੀ।" ਕਾਫ਼ਲੇ ਦੇ ਇੱਕ ਮਜ਼ਦੂਰ ਤਾਜ ਤਜਰਬੇਕਾਰ, ਜੋ ਰਾਈਸ ਦੇ ਖ਼ਾਸ ਮੁਲਾਜ਼ਮ ਸਨ, ਮਜ਼ਦੂਰ ਦੇ ਨੇੜੇ ਆਏ ਅਤੇ ਕਿਹਾ, "ਭਾਈ, ਤੂੰ ਖੁਸ਼ਕਿਸਮਤ ਹੈਂ ਕਿ ਤੈਨੂੰ ਰਾਈਸ ਨੇ ਖ਼ੁਦ ਚੁਣਿਆ ਹੈ। ਇੱਥੇ ਕੰਮ ਆਸਾਨ ਨਹੀਂ, ਪਰ ਜੇ ਤੂੰ ਇਮਾਨਦਾਰ ਅਤੇ ਮਿਹਨਤੀ ਹੈਂ ਤਾਂ ਬਹੁਤ ਅੱਗੇ ਤੱਕ ਜਾ ਸਕਦਾ ਹੈਂ।" ਮਜ਼ਦੂਰ ਨੇ ਆਜਿਜ਼ੀ ਨਾਲ ਸਿਰ ਥੱਲੇ ਕਰਦੇ ਹੋਏ ਕਿਹਾ, "ਮੈਂ ਸਿਰਫ਼ ਆਪਣੀ ਮਿਹਨਤ 'ਤੇ ਯਕੀਨ ਰੱਖਦਾ ਹਾਂ। ਜੋ ਵੀ ਜ਼ਿੰਮੇਵਾਰੀ ਮਿਲੇਗੀ, ਮੈਂ ਉਸ ਨੂੰ ਪੂਰੇ ਦਿਲ ਨਾਲ ਨਿਭਾਊਂਗਾ।" ਕਾਫ਼ਲਾ ਚੱਲਦਾ ਰਿਹਾ ਅਤੇ ਜਲਦੀ ਹੀ ਉਹ ਸ਼ਹਿਰ ਦੇ ਸਰਹੱਦ ਦੇ ਨੇੜੇ ਪਹੁੰਚ ਗਿਆ। ਰਾਈਸ ਹਾਜੀ ਇਸਹਾਕ ਨੇ ਆਪਣੇ ਕਾਫ਼ਲੇ ਨੂੰ ਇੱਕ ਵੱਡੀ ਸਰਾਏ ਦੇ ਕੋਲ ਰੁਕਣ ਦਾ ਹੁਕਮ ਦੇ ਦਿੱਤਾ, ਤਾਂ ਜੋ ਲੋਕ ਕੁਝ ਦੇਰ ਆਰਾਮ ਕਰ ਸਕਣ ਅਤੇ ਤਾਜ਼ਾ ਦਮ ਹੋ ਕੇ ਅੱਗੇ ਵਧ ਸਕਣ। ਮਜ਼ਦੂਰ ਨੇ ਤੁਰੰਤ ਮੌਕਾ ਲੈ ਕੇ ਰਾਈਸ ਦੇ ਘੋੜੇ ਦੇ ਨੇੜੇ ਜਾ ਕੇ ਉਸ ਦੀ ਦੇਖਭਾਲ ਵਿੱਚ ਮਸਰੂਫ਼ ਹੋ ਗਿਆ। ਇਹ ਦੇਖ ਕੇ ਰਾਈਸ ਨੇ ਆਪਣੇ ਸਾਥੀਆਂ ਨੂੰ ਕਿਹਾ, "ਦੇਖੋ, ਇਹੀ ਉਹ ਖੂਬੀ ਹੈ ਜੋ ਮੈਨੂੰ ਇਸ ਸ਼ਖ਼ਸ ਵਿੱਚ ਵੇਖੀ ਸੀ। ਇਸ ਨੂੰ ਕਿਸੇ ਨੇ ਨਹੀਂ ਕਿਹਾ ਕਿ ਉਹ ਮੇਰੇ ਘੋੜੇ ਦਾ ਸੰਭਾਲੇ, ਪਰ ਫਿਰ ਵੀ ਉਹ ਕੰਮ ਕਰ ਰਿਹਾ ਹੈ, ਕਿਉਂਕਿ ਉਹ ਜ਼ਿੰਮੇਵਾਰੀ ਸਮਝਦਾ ਹੈ।" ਸਰਾਏ ਦੇ ਮਾਲਕ ਨੇ ਖੁਸ਼ ਹੋ ਕੇ ਕਿਹਾ, "ਹਾਜੀ ਸਾਹਿਬ, ਅੱਜ ਦੇ ਕਾਫ਼ਲੇ ਦੀ ਆਮਦ ਸਾਡੀ ਜਗ੍ਹਾ 'ਤੇ ਯਾਦ ਰਹੇਗੀ। ਬਰਕਤ ਲੈ ਕੇ ਆਉਂਦੀ ਹੈ। ਦੱਸੋ, ਹੁਣ ਮੈਂ ਕੀ ਸੇਵਾ ਕਰ ਸਕਦਾ ਹਾਂ?" ਰਾਈਸ ਨੇ ਕਿਹਾ, "ਸਾਡੇ ਕਾਫ਼ਲੇ ਵਿੱਚ ਇੱਕ ਨਵਾਂ ਆਦਮੀ ਸ਼ਾਮਲ ਹੋਇਆ ਹੈ ਅਤੇ ਮੈਂ ਚਾਹੁੰਦਾ ਹਾਂ ਕਿ ਉਹ ਇੱਥੇ ਦੇ ਅਸੂਲ ਅਤੇ ਵਪਾਰ ਦੇ ਮਾਮਲੇ ਸਿੱਖੇ। ਇਸ ਲਈ ਤੁਸੀਂ ਮੇਰੇ ਖ਼ਾਸ ਗ਼ੁਲਾਮ ਅਬਦੁਲ ਨੂੰ ਕਹੋ ਕਿ ਉਹ ਇਸ ਨੂੰ ਸਭ ਕੁਝ ਸਮਝਾ ਦੇਵੇ।" ਸਰਾਏ ਦਾ ਮਾਲਕ ਮੁਸਕਰਾਉਂਦਿਆਂ ਹੋਇਆਂ ਕਿਹਾ, "ਬਹੁਤ ਵਧੀਆ ਫ਼ੈਸਲਾ ਹੈ, ਹਾਜੀ ਸਾਹਿਬ। ਅਬਦੁਲ ਇੱਕ ਸਮਝਦਾਰ ਅਤੇ ਅਨੁਭਵੀ ਆਦਮੀ ਹੈ। ਉਹ ਇਸ ਨੌਜਵਾਨ ਨੂੰ ਜ਼ਰੂਰ ਵਧੀਆ ਸਿਖਾਏਗਾ।" ਅਗਲੇ ਦਿਨ ਸਵੇਰੇ ਅਬਦੁਲ ਨੇ ਮਜ਼ਦੂਰ ਨੂੰ ਬੁਲਾਇਆ ਅਤੇ ਕਿਹਾ, "ਦੋਸਤ, ਹੁਣ ਸਿਰਫ਼ ਤੂੰ ਇੱਕ ਮਜ਼ਦੂਰ ਨਹੀਂ, ਬਲਕਿ ਇੱਕ ਵਪਾਰੀ ਬਣਨ ਜਾ ਰਿਹਾ ਹੈਂ। ਵਪਾਰ ਵਿੱਚ ਮਿਹਨਤ ਦੇ ਨਾਲ-ਨਾਲ ਅਕਲ ਅਤੇ ਸਮਝਦਾਰੀ ਵੀ ਜ਼ਰੂਰੀ ਹੁੰਦੀ ਹੈ। ਜੇ ਤੂੰ ਸਿੱਖ ਲਵੇਂ ਕਿ ਕਿਵੇਂ ਸੌਦਾ ਕੀਤਾ ਜਾਂਦਾ ਹੈ ਤੇ ਕਿੱਦਾਂ ਕੀਮਤ ਬਦਲੀ ਜਾ ਸਕਦੀ ਹੈ।" ਮਜ਼ਦੂਰ ਨੇ ਹਲਕੇ ਜਿਹੇ ਜਵਾਬ ਦਿੱਤਾ, "ਮੈਨੂੰ ਕੁਝ ਵੀ ਨਹੀਂ ਆਉਂਦਾ, ਪਰ ਮੈਂ ਹਰ ਗੱਲ ਨੂੰ ਧਿਆਨ ਨਾਲ ਸੁਣਾਂਗਾ ਅਤੇ ਦਿਲ ਨਾਲ ਸਿੱਖਾਂਗਾ।" ਅਬਦੁਲ ਨੇ ਕਾਫ਼ਲੇ ਦੇ ਵੱਖ-ਵੱਖ ਵਪਾਰੀ ਮਾਮਲੇ ਦਿਖਾਏ ਅਤੇ ਦੱਸਿਆ ਕਿ ਲੋਕ ਕਿਵੇਂ ਖ਼ਰੀਦਦੇ, ਵੇਚਦੇ ਅਤੇ ਕੀਮਤਾਂ ਕਿੱਦਾਂ ਤੈਅ ਹੁੰਦੀਆਂ ਹਨ, ਅਤੇ ਇੱਕ ਵਪਾਰੀ ਨੂੰ ਇਮਾਨਦਾਰੀ ਅਤੇ ਅਕਲ ਦੋਹਾਂ ਦੀ ਵਰਤੋਂ ਕਰਨੀ ਚਾਹੀਦੀ ਹੈ। ਮਜ਼ਦੂਰ ਨੇ ਹਰ ਚੀਜ਼ ਨੂੰ ਧਿਆਨ ਨਾਲ ਦੇਖਿਆ ਅਤੇ ਸਮਝਿਆ, ਅਤੇ ਉਹ ਜਲਦੀ ਹੀ ਸਿੱਖਣ ਵਿੱਚ ਮਾਹਿਰ ਹੋ ਗਿਆ। ਚੰਦ ਦਿਨਾਂ ਬਾਅਦ ਰਾਈਸ ਨੇ ਉਸ ਨੂੰ ਬੁਲਾਇਆ ਅਤੇ ਕਿਹਾ, "ਬੇਟਾ, ਹੁਣ ਸਮਾਂ ਆ ਗਿਆ ਹੈ ਕਿ ਤੂੰ ਖ਼ੁਦ ਇੱਕ ਸੌਦਾ ਕਰੇਂ ਅਤੇ ਦੇਖ ਕਿ ਤੂੰ ਵਪਾਰ ਵਿੱਚ ਕਿੰਨਾ ਕੁ ਮਾਹਰ ਹੋ ਗਿਆ ਹੈਂ। ਇਹ ਇੱਕ ਵੱਡਾ ਮੌਕਾ ਸੀ। ਮਜ਼ਦੂਰ, ਜੋ ਕੱਲ੍ਹ ਤੱਕ ਸਿਰਫ਼ ਇੱਟਾਂ ਉਠਾਉਂਦਾ ਸੀ, ਅੱਜ ਇੱਕ ਵਪਾਰੀ ਦੇ ਤੌਰ 'ਤੇ ਪਹਿਲਾ ਕਦਮ ਰੱਖਣ ਵਾਲਾ ਸੀ। ਮਜ਼ਦੂਰ ਲਈ ਇੱਕ ਬਹੁਤ ਵੱਡਾ ਮੌਕਾ ਸੀ। ਕੱਲ੍ਹ ਤੱਕ ਉਹ ਇੱਕ ਆਮ ਮਜ਼ਦੂਰ ਸੀ, ਜੋ ਇੱਟਾਂ ਉਠਾ ਕੇ ਆਪਣੀ ਰੋਜ਼ੀ-ਰੋਟੀ ਕਮਾਉਂਦਾ ਸੀ। ਪਰ ਅੱਜ ਉਸ ਨੂੰ ਰਈਸ ਹਾਜੀ ਇਸਹਾਕ ਦੀ ਤਰਫ਼ੋਂ ਇੱਕ ਵਪਾਰੀ ਦੇ ਤੌਰ 'ਤੇ ਪਹਿਲਾ ਸੌਦਾ ਕਰਨ ਦਾ ਮੌਕਾ ਮਿਲ ਰਿਹਾ ਸੀ। ਇਸ ਦੇ ਦਿਲ ਵਿੱਚ ਅਜੀਬ ਜਿਹੀ ਬੇਚੈਨੀ ਅਤੇ ਜੋਸ਼ ਸੀ। ਉਹ ਜਾਣਦਾ ਸੀ ਕਿ ਇਹ ਸੌਦਾ ਸਿਰਫ਼ ਕਾਰੋਬਾਰ ਦਾ ਇੱਕ ਹਿੱਸਾ ਨਹੀਂ, ਬਲਕਿ ਇਹ ਇੱਕ ਇਮਤਿਹਾਨ ਵੀ ਸੀ। ਉਹ ਵਾਕਈ ਇੱਕ ਚੰਗਾ ਵਪਾਰੀ ਬਣ ਸਕਦਾ ਹੈ ਜਾਂ ਨਹੀਂ। ਰਈਸ ਨੇ ਇੱਕ ਪਾਸੇ ਇਸ਼ਾਰਾ ਕੀਤਾ ਅਤੇ ਕਿਹਾ, "ਇਹ ਦੇਖੋ, ਉਹ ਸਾਹਮਣੇ ਇੱਕ ਵਪਾਰੀ ਬੈਠਾ ਹੈ, ਜੋ ਕਾਲੀਨ ਵੇਚ ਰਿਹਾ ਹੈ। ਮੈਂ ਚਾਹੁੰਦਾ ਹਾਂ ਕਿ ਤੁਸੀਂ ਉਸ ਦੇ ਕੋਲ ਇੱਕ ਸੌਦਾ ਕਰੋ ਜੋ ਚੰਗਾ ਹੋਵੇ, ਅਤੇ ਦੇਖੋ ਕਿ ਤੁਸੀਂ ਕਿੰਨਾ ਕੁ ਵਧੀਆ ਭਾਅ-ਤਾਲ ਕਰ ਸਕਦੇ ਹੋ।" ਮਜ਼ਦੂਰ ਨੇ ਇਸ ਗੱਲ ਵਿੱਚ ਸਿਰ ਹਿਲਾਇਆ ਅਤੇ ਕਾਲੀਨ ਵੇਚਣ ਵਾਲੇ ਦੇ ਕੋਲ ਪਹੁੰਚ ਗਿਆ। ਦੁਕਾਨ ਵਿੱਚ ਅਲੱਗ-ਅਲੱਗ ਰੰਗਾਂ ਦੀਆਂ ਅਤੇ ਨਕਸ਼ਿਆਂ ਵਾਲੀਆਂ ਕਾਲੀਨਾਂ ਟੰਗੀਆਂ ਹੋਈਆਂ ਸਨ। ਦੁਕਾਨਦਾਰ ਇੱਕ ਲੰਮੇ ਕੱਦ ਦਾ ਆਦਮੀ ਸੀ, ਜਿਸ ਦੀ ਦਾੜ੍ਹੀ ਵਿੱਚ ਚਾਂਦੀ ਜਿਹੀ ਚਮਕ ਰਹੀ ਸੀ। ਉਸ ਨੇ ਮੁਸਕਰਾਉਂਦਿਆਂ ਹੋਇਆਂ ਮਜ਼ਦੂਰ ਨੂੰ ਖੁਸ਼ਾਮਦੀਦ ਕਿਹਾ, "ਆਓ ਭਾਈ, ਕਿਹੜਾ ਕਾਲੀਨ ਪਸੰਦ ਕਰੋਗੇ? ਮੇਰੇ ਕੋਲ ਹਰ ਤਰ੍ਹਾਂ ਦਾ ਕਾਲੀਨ ਮੌਜੂਦ ਹਨ, ਬਿਹਤਰੀਨ ਗੁਣਵੱਤਾ ਵਾਲੇ ਅਤੇ ਬਿਹਤਰੀਨ ਕੀਮਤ।" ਮਜ਼ਦੂਰ ਨੇ ਵੱਖ-ਵੱਖ ਕਾਲੀਨਾਂ ਨੂੰ ਧਿਆਨ ਨਾਲ ਦੇਖਿਆ ਅਤੇ ਇੱਕ ਸਾਦਾ ਅਤੇ ਸੁੰਦਰ ਕਾਲੀਨ ਨੂੰ ਇਸ਼ਾਰਾ ਕੀਤਾ। "ਇਹ ਕਾਲੀਨ ਕਿਵੇਂ ਹੈ?" ਦੁਕਾਨਦਾਰ ਬੋਲਾ। "ਇਹ ਬਿਹਤਰੀਨ ਉੱਨ ਤੋਂ ਬਣਿਆ ਹੋਇਆ ਹੈ, ਹੱਥ ਨਾਲ ਕਢਾਈ ਹੈ ਅਤੇ ਕੀਮਤ 5 ਅਸ਼ਰਫ਼ੀਆਂ ਹਨ।" ਮਜ਼ਦੂਰ ਨੇ ਆਪਣੀ ਜੇਬ ਵਿੱਚ ਪਈਆਂ ਅਸ਼ਰਫ਼ੀਆਂ ਨੂੰ ਛੂਹਿਆ ਅਤੇ ਸੋਚਣ ਲੱਗਾ ਕਿ ਉਸ ਨੂੰ ਕਿੱਦਾਂ ਸੌਦਾ ਕਰਨਾ ਚਾਹੀਦਾ ਹੈ। ਉਹ ਜਾਣਦਾ ਸੀ ਕਿ ਵਪਾਰ ਵਿੱਚ ਚੰਗੀ ਕੀਮਤ ਲੈਣਾ ਵੀ ਇੱਕ ਕਲਾ ਹੈ ਅਤੇ ਰਈਸ ਨੇ ਇਸ ਲਈ ਹੀ ਉਸ ਨੂੰ ਭੇਜਿਆ ਹੈ ਕਿ ਉਹ ਇਹ ਕਲਾ ਸਿੱਖ ਸਕੇ। ਉਸ ਨੇ ਨਰਮੀ ਨਾਲ ਕਿਹਾ, "5 ਅਸ਼ਰਫ਼ੀਆਂ ਬਹੁਤ ਜ਼ਿਆਦਾ ਹਨ। ਮੈਂ ਬਾਜ਼ਾਰ ਵਿੱਚ ਤਿੰਨ ਇਹੋ ਜਿਹੀਆਂ ਕਾਲੀਨਾਂ 3 ਅਸ਼ਰਫ਼ੀਆਂ ਵਿੱਚ ਵੀ ਵੇਖੇ ਹਨ।" ਦੁਕਾਨਦਾਰ ਨੇ ਮੁਸਕਰਾਹਟ ਨਾਲ ਕਿਹਾ, "ਭਾਈ, ਤੁਸੀਂ ਤਜਰਬੇਕਾਰ ਨਹੀਂ ਹੋ, ਪਰ ਸੌਦੇਬਾਜ਼ੀ ਵਿੱਚ ਤੇਜ਼ ਹੋ। ਠੀਕ ਹੈ, ਮੈਂ 4 ਅਸ਼ਰਫ਼ੀਆਂ ਵਿੱਚ ਇਹ ਸੌਦਾ ਕਰਨ ਨੂੰ ਤਿਆਰ ਹਾਂ, ਇਸ ਤੋਂ ਘੱਟ ਨਹੀਂ।" ਮਜ਼ਦੂਰ ਨੇ ਰਈਸ ਦੀ ਗੱਲਾਂ ਨੂੰ ਯਾਦ ਕਰਦੇ ਹੋਏ ਕਿਹਾ, "ਮੇਰੇ ਕੋਲ ਸਿਰਫ਼ 3 ਅਸ਼ਰਫ਼ੀਆਂ ਹਨ। ਜੇ ਤੁਸੀਂ ਵਾਕਈ ਚੰਗੇ ਵਪਾਰੀ ਹੋ, ਤਾਂ ਤੁਸੀਂ ਜਾਣਦੇ ਹੋ ਕਿ ਇੱਕ ਇਮਾਨਦਾਰ ਗਾਹਕ ਨੂੰ ਘੱਟ ਕੀਮਤ 'ਤੇ ਵੀ ਅੱਛੀ ਚੀਜ਼ ਦੇਣੀ ਚਾਹੀਦੀ ਹੈ।" ਇਹ ਸੁਣ ਕੇ ਦੁਕਾਨਦਾਰ ਹੈਰਾਨੀ ਨਾਲ ਮਜ਼ਦੂਰ ਵੱਲ ਦੇਖਣ ਲੱਗਾ। ਫਿਰ ਇੱਕ ਛੋਟੇ ਜਿਹੇ ਸਮੇਂ ਬਾਅਦ ਹੱਸਦੇ ਹੋਏ ਬੋਲਾ, "ਸ਼ਾਬਾਸ਼ ਬੇਟਾ, ਤੂੰ ਆਪਣੀ ਗੱਲ ਵੱਡੇ ਚੰਗੇ ਅੰਦਾਜ਼ ਨਾਲ ਕਹੀ। ਇਮਾਨਦਾਰ ਅਤੇ ਸਮਝਦਾਰ ਗਾਹਕ ਲਈ ਇਹ ਕਾਲੀਨ 3 ਅਸ਼ਰਫ਼ੀਆਂ ਵਿੱਚ ਵੀ ਦੇਣ ਨੂੰ ਤਿਆਰ ਹਾਂ।" ਮਜ਼ਦੂਰ ਨੇ ਧੰਨਵਾਦ ਕੀਤਾ, ਕਾਲੀਨ ਉਠਾਇਆ ਅਤੇ ਰਈਸ ਦੇ ਕੋਲ ਵਾਪਸ ਪਹੁੰਚ ਗਿਆ। ਰਈਸ ਨੇ ਜਦੋਂ ਸੁਣਿਆ ਕਿ ਮਜ਼ਦੂਰ ਨੇ ਕਾਮਯਾਬੀ ਨਾਲ ਸੌਦਾ ਕਰ ਲਿਆ ਹੈ, ਤਾਂ ਉਸ ਦੇ ਚਿਹਰੇ 'ਤੇ ਇੱਕ ਫ਼ਖ਼ਰ ਦੀ ਮੁਸਕਾਨ ਆ ਗਈ। "ਸ਼ਾਬਾਸ਼ ਬੇਟਾ, ਤੂੰ ਸਿਰਫ਼ ਚੰਗੀ ਕੀਮਤ 'ਤੇ ਸੌਦਾ ਨਹੀਂ ਕੀਤਾ, ਬਲਕਿ ਇਮਾਨਦਾਰੀ ਨਾਲ ਵੀ ਮਾਮਲਾ ਨਿਭਾਇਆ ਹੈ।" ਇਹ ਵਾਕ ਜਦੋਂ ਮਜ਼ਦੂਰ ਨੇ ਸੁਣਿਆ, ਤਾਂ ਉਸ ਦਾ ਦਿਲ ਵਿੱਚ ਖੁਸ਼ੀ ਦੀ ਲਹਿਰ ਦੌੜ ਪਈ। ਉਸ ਨੂੰ ਹੁਣ ਯਕੀਨ ਹੋ ਗਿਆ ਸੀ ਕਿ ਉਸ ਦੀ ਮਿਹਨਤ ਅਤੇ ਇਮਾਨਦਾਰੀ ਵਾਕਈ ਉਸ ਨੂੰ ਇੱਕ ਬਿਹਤਰ ਇਨਸਾਨ ਅਤੇ ਕਾਮਯਾਬ ਵਪਾਰੀ ਬਣਾ ਸਕਦੀ ਹੈ। ਰਾਈਸ ਨੇ ਉਸ ਦੇ ਕੰਧੇ 'ਤੇ ਹੱਥ ਰੱਖਿਆ ਅਤੇ ਕਿਹਾ, "ਹੁਣ ਤੂੰ ਮੇਰੇ ਕਾਫ਼ਿਲੇ ਦਾ ਇੱਕ ਅਹਿਮ ਹਿੱਸਾ ਹੈਂ। ਤੇਰੇ ਲਈ ਮੈਂ ਇੱਕ ਨਵੀਂ ਜ਼ਿੰਮੇਵਾਰੀ ਰੱਖੀ ਹੈ, ਜੋ ਤੇਰੀ ਸਮਰੱਥਾ ਨੂੰ ਹੋਰ ਵੀ ਨਿਖਾਰੇਗੀ।" ਸਮਾਂ ਲੰਘਦਾ ਗਿਆ। ਮਜ਼ਦੂਰ ਹੁਣ ਸਿਰਫ਼ ਇੱਕ ਆਮ ਮਜ਼ਦੂਰ ਨਹੀਂ ਸੀ। ਉਸ ਨੇ ਵਪਾਰ ਦੇ ਅਸੂਲ ਸਿੱਖ ਲਏ ਸਨ ਅਤੇ ਰਾਈਸ ਹਾਜੀ ਇਸਹਾਕ ਦੀ ਰਹਿਨੁਮਾਈ ਵਿੱਚ ਇੱਕ ਬਿਹਤਰੀਨ, ਵਿਸ਼ਵਾਸ ਵਾਲਾ ਵਪਾਰੀ ਬਣਦਾ ਜਾ ਰਿਹਾ ਸੀ। ਰਾਈਸ ਨੇ ਇਸ ਨੂੰ ਹੋਰ ਵੱਡੀਆਂ ਜ਼ਿੰਮੇਵਾਰੀਆਂ ਦੇਣਾ ਸ਼ੁਰੂ ਕਰ ਦਿੱਤਾ ਅਤੇ ਹੁਣ ਉਹ ਕਾਫ਼ਿਲੇ ਦੀ ਸਾਂਭ ਵਿੱਚ ਵੀ ਸ਼ਾਮਲ ਸੀ। ਇੱਕ ਦਿਨ ਰਾਈਸ ਨੇ ਇਸ ਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ, "ਬੇਟਾ, ਮੈਂ ਤੇਰੀ ਇਮਾਨਦਾਰੀ ਅਤੇ ਮਿਹਨਤ ਤੋਂ ਬਹੁਤ ਖੁਸ਼ ਹਾਂ। ਤੂੰ ਹਰ ਕੰਮ ਧਿਆਨ ਨਾਲ ਕਰਦਾ ਹਾਂ ਅਤੇ ਇਹ ਸਾਬਤ ਕਰ ਦਿੱਤਾ ਹੈ ਕਿ ਤੂੰ ਸਿਰਫ਼ ਇੱਕ ਮਜ਼ਦੂਰ ਨਹੀਂ, ਬਲਕਿ ਇੱਕ ਚੋਟੀ ਦਾ ਵਪਾਰੀ ਵੀ ਹੋ ਸਕਦਾ ਹੈਂ। ਹੁਣ ਸਮਾਂ ਆ ਗਿਆ ਹੈ ਕਿ ਤੂੰ ਆਪਣੀ ਪਛਾਣ ਬਣਾਵੇਂ। ਮੈਂ ਚਾਹੁੰਦਾ ਹਾਂ ਕਿ ਤੂੰ ਮੇਰੇ ਅਗਲੇ ਵਪਾਰੀ ਸਫ਼ਰ ਦਾ ਕਿਆਦਤ ਕਰੇਂ।" ਇਹ ਸੁਣ ਕੇ ਮਜ਼ਦੂਰ ਹੈਰਾਨ ਹੋ ਗਿਆ। "ਪਰ ਹਾਜੀ ਸਾਹਿਬ, ਮੈਂ ਸਿਰਫ਼ ਇੱਕ ਆਮ ਆਦਮੀ ਹਾਂ। ਮੈਂ ਕਦੇ ਇੰਨਾ ਵੱਡਾ ਕੰਮ ਨਹੀਂ ਕੀਤਾ।" ਰਾਈਸ ਨੇ ਮੁਸਕਰਾਹਟ ਨਾਲ ਕਿਹਾ, "ਹਰ ਕਾਮਯਾਬ ਇਨਸਾਨ ਕਦੇ ਨਾ ਕਦੇ ਆਮ ਹੀ ਹੁੰਦਾ ਹੈ। ਅਸਲ ਫ਼ਰਕ ਇਮਾਨਦਾਰੀ, ਮਿਹਨਤ ਅਤੇ ਸਬਰ ਨਾਲ ਮਿਲਦਾ ਹੈ। ਅਤੇ ਇਹ ਤਿੰਨ ਖੂਬੀਆਂ ਤੁਹਾਡੇ ਵਿੱਚ ਮੌਜੂਦ ਹਨ।" ਮਜ਼ਦੂਰ ਨੇ ਰਾਈਸ ਦੀ ਗੱਲ ਨੂੰ ਦਿਲੋਂ ਕਬੂਲ ਕੀਤਾ ਅਤੇ ਕਾਫ਼ਿਲੇ ਦੀ ਕਮਾਨ ਸਾਂਭਣ ਲਈ ਤਿਆਰ ਹੋ ਗਿਆ। ਇਹ ਸਫ਼ਰ ਬਹੁਤ ਅਹਿਮ ਸੀ, ਕਿਉਂਕਿ ਇਸ ਵਿੱਚ ਕੀਮਤੀ ਸਮਾਨ ਦਾ ਲੈਣ-ਦੇਣ ਹੋਣਾ ਸੀ। ਕਾਫ਼ਿਲਾ ਰਵਾਨਾ ਹੋਇਆ ਅਤੇ ਮਜ਼ਦੂਰ ਨੇ ਹਰ ਚੀਜ਼ ਦਾ ਧਿਆਨ ਰੱਖਿਆ। ਉਸ ਨੇ ਹਰ ਮਾਮਲੇ ਵਿੱਚ ਇਮਾਨਦਾਰੀ ਨੂੰ ਤਰਜੀਹ ਦਿੱਤੀ ਅਤੇ ਜਦੋਂ ਬਾਜ਼ਾਰ ਵਿੱਚ ਸਮਾਨ ਦੀ ਕੀਮਤਾਂ 'ਤੇ ਬਹਿਸ ਹੋਈ, ਤਾਂ ਉਸ ਨੇ ਬਹੁਤ ਹੁਸ਼ਿਆਰੀ ਨਾਲ ਬਿਹਤਰੀਨ ਸੌਦਾ ਕੀਤੇ। ਤਿਜਾਰਤ ਦੌਰਾਨ ਕੁਝ ਠੱਗ ਤਾਜਿਰਾਂ ਨੇ ਉਸ ਨਾਲ ਗਲਤ ਮਾਮਲੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਨੇ ਇਮਾਨਦਾਰੀ ਅਤੇ ਸਮਝਦਾਰੀ ਨਾਲ ਉਹਨਾਂ ਦੇ ਇਰਾਦਿਆਂ ਨੂੰ ਨਾਕਾਮ ਕਰ ਦਿੱਤਾ। ਉਹ ਹਰ ਮੌਕੇ 'ਤੇ ਰਾਈਸ ਦੁਆਰਾ ਸਿਖਾਏ ਗਏ ਅਸੂਲਾਂ 'ਤੇ ਕਾਇਮ ਰਿਹਾ ਅਤੇ ਇਸ ਤਰ੍ਹਾਂ ਇਸ ਸਫ਼ਰ ਵਿੱਚ ਇਸ ਕਾਫ਼ਲੇ ਨੂੰ ਬਹੁਤ ਜ਼ਿਆਦਾ ਮੁਨਾਫ਼ਾ ਹੋਇਆ। ਜਦੋਂ ਕਾਫ਼ਿਲਾ ਕਾਮਯਾਬੀ ਨਾਲ ਵਾਪਸ ਪਹੁੰਚਿਆ, ਤਾਂ ਰਾਈਸ ਨੇ ਸਾਰੇ ਤਾਜਿਰਾਂ ਸਾਹਮਣੇ ਮਜ਼ਦੂਰ ਨੂੰ ਬੁਲਾਇਆ ਅਤੇ ਕਿਹਾ, "ਇਹ ਸ਼ਖ਼ਸ ਹੁਣ ਸਿਰਫ਼ ਇੱਕ ਮਜ਼ਦੂਰ ਨਹੀਂ ਰਹਿ ਗਿਆ, ਬਲਕਿ ਇਹ ਪੂਰਾ ਇੱਕ ਤਾਜਿਰ ਬਣ ਚੁੱਕਿਆ ਹੈ। ਉਸ ਨੇ ਆਪਣੀ ਮਿਹਨਤ, ਇਮਾਨਦਾਰੀ ਅਤੇ ਅਕਲ ਨਾਲ ਇਹ ਸਾਬਤ ਕਰ ਦਿੱਤਾ ਹੈ, ਜੇਕਰ ਕੋਈ ਵੀ ਸ਼ਖ਼ਸ ਚਾਹੇ ਤਾਂ ਉਹ ਨੀਤੀ ਨਾਲ ਕੰਮ ਕਰਕੇ ਉਸਦਾ ਮੁਕੱਦਰ ਬਣਾ ਸਕਦਾ ਹੈ।" ਇਹ ਸੁਣ ਕੇ ਮਜ਼ਦੂਰ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਆਂਸੂ ਆ ਗਏ। ਉਸ ਨੇ ਰਾਈਸ ਦੇ ਹੱਥ ਚੁੰਮਿਆ ਅਤੇ ਕਿਹਾ, "ਇਹ ਸਭ ਖ਼ੁਦਾ ਦੀ ਮਿਹਰ ਹੈ ਅਤੇ ਤੁਹਾਡੀ ਰਹਿਨੁਮਾਈ ਦੀ ਬਦੌਲਤ ਮੁਮਕਿਨ ਹੋਇਆ ਹੈ। ਮੈਂ ਹਮੇਸ਼ਾ ਮਿਹਨਤ ਅਤੇ ਇਮਾਨਦਾਰੀ ਨੂੰ ਆਪਣਾ ਅਸੂਲ ਬਣਾਇਆ ਹੈ ਅਤੇ ਅੱਜ ਖ਼ੁਦਾ ਨੇ ਮੈਨੂੰ ਇਸ ਦਾ ਬਿਹਤਰੀਨ ਸਿਲਾ ਦਿੱਤਾ।" ਕੁਝ ਸਾਲ ਬਾਅਦ ਉਹੀ ਮਜ਼ਦੂਰ ਖੁਦ ਇੱਕ ਕਾਮਯਾਬ ਤਾਜਿਰ ਬਣ ਚੁੱਕਾ ਸੀ। ਉਸ ਨੇ ਨਾ ਸਿਰਫ਼ ਇਮਾਨਦਾਰੀ ਅਤੇ ਮਿਹਨਤ ਦੀ ਮਿਸਾਲ ਕਾਇਮ ਕੀਤੀ, ਬਲਕਿ ਹੋਰ ਗਰੀਬਾਂ ਮਜ਼ਦੂਰਾਂ ਨੂੰ ਵੀ ਬਿਹਤਰ ਜ਼ਿੰਦਗੀ ਦਾ ਰਸਤਾ ਦਿਖਾਇਆ। ਇਹ ਕਹਾਣੀ ਪੂਰੇ ਈਰਾਨ ਵਿੱਚ ਮਸ਼ਹੂਰ ਹੋ ਗਈ ਅਤੇ ਲੋਕ ਉਸ ਦੀ ਇਮਾਨਦਾਰੀ ਅਤੇ ਸਬਰ ਦੀ ਮਿਸਾਲਾਂ ਦਿੰਦੇ ਰਹੇ। ਇਹ ਕਹਾਣੀ ਸਾਨੂੰ ਇਹ ਸਬਕ ਦਿੰਦੀ ਹੈ ਕਿ ਇਨਸਾਨ ਸਬਰ, ਮਿਹਨਤ ਅਤੇ ਇਮਾਨਦਾਰੀ ਨਾਲ ਆਪਣੇ ਕੰਮ ਵਿੱਚ ਲੱਗਿਆ ਰਹੇ ਤਾਂ ਇੱਕ ਦਿਨ ਉਹ ਕਾਮਯਾਬੀ ਦੀਆਂ ਉੱਚੀਆਂ ਮੰਜ਼ਿਲਾਂ ਤੱਕ ਜ਼ਰੂਰ ਪਹੁੰਚਦਾ ਹੈ। ਖੁਦਾ 'ਤੇ ਯਕੀਨ ਅਤੇ ਨੇਕ ਨੀਤੀ ਹਮੇਸ਼ਾ ਕਾਮਯਾਬੀ ਦਾ ਦਰਵਾਜ਼ਾ ਖੋਲ੍ਹਦੀ ਹੈ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਕਮੈਂਟ ਛੱਡ ਦਿਓ। ਇਹੋ ਜਿਹੀਆਂ ਹੋਰ ਕਹਾਣੀਆਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਡਾ ਸਪੋਰਟ ਸਾਡੇ ਲਈ ਬਹੁਤ ਕੀਮਤੀ ਹੈ।